ਤੇ ਵੀਰ ਜਿਸ ਦਿਨ ਸਾਡੇ ਕੋਲ ਆਇਆ ਸੀ, ਉਸ ਦਿਨ ਦੀ ਵੀ ਤੁਸੀਂ ਤਸਵੀਰ ਦੇਖ ਰਹੇ ਹੋ, ਉਸ ਦਿਨ ਕੀ ਹਾਲਾਤ ਸੀ ਵੀਰ ਦੇ। ਧੰਨਵਾਦ ਆ ਭੈਣਾਂ ਦਾ, ਜਿਨ੍ਹਾਂ ਨੇ ਆਪਣਾ ਭੈਣ ਹੋਣ ਦਾ ਫਰਜ਼ ਨਹੀਂ, ਬਰਾਬਰ ਖੜ੍ਹ ਕੇ ਭਰਾ ਹੋਣ ਦਾ ਫਰਜ਼ ਵੀ ਨਿਭਾਇਆ।
ਹਾਏ ਵੇ, ਦਰਦ ਹੋ ਗਿਆ। ਹਾਏ ਵੇ।
ਸ਼ਰਾਬ ਜ਼ਿਆਦਾ ਪੀਂਦਾ ਸੀ, ਨਸ਼ੇ ਨੇ ਮੱਤ ਮਾਰਤੀ, ਸੋਝੀ ਹੋਈ ਨਹੀਂ ਸੀ ਰਹੀ, ਲੱਤਾਂ ਗਲ ਗਈਆਂ, ਕੀੜੇ ਪੈ ਗਏ, ਦੋਨੇ ਪੈਰ ਐਡੇ ਐਡੇ ਸੁੱਜੇ ਪਏ ਸੀ ਜਿੱਦਣ ਲੈ ਕੇ ਆਈ ਇਹ ਭੈਣ। ਤੇ ਹੁਣ ਇਹ ਵੀਰਾ ਬਿਲਕੁਲ ਠੀਕ ਆ। ਸੋਨੂੰ ਦਿਖਾਈ ਜ਼ਖਮ, ਦੇਖੋ ਬਿਲਕੁਲ ਕੋਈ ਜ਼ਖਮ ਨਹੀਂ, ਹੁਣ ਸਾਰਾ ਸੁੱਕ ਗਿਆ।
ਦਾਰੂ ਨਹੀਂ ਜ਼ਿੰਦਗੀ 'ਚ ਪੀਣੀ ਜਾਂ ਕਰਨ ਨੂੰ ਹੱਥ ਨੇ। ਜ਼ਿੰਦਗੀ 'ਚ ਮੈਂ ਆਪਣਾ ਸੁਧਾਰ ਕਰਨਾ ਹੈ। ਮੈਨੂੰ ਤੁਸੀਂ ਆਪਣੇ ਪੈਰਾਂ ਤੇ ਖੜਾ ਕੀਤਾ ਅੱਜ ਸਟੈਂਡ ਤੇ, ਮੈਂ ਹਮੇਸ਼ਾ ਇਸ ਤਰ੍ਹਾਂ ਹੀ ਰਵਾਂਗਾ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਤੇਜਿੰਦਰ ਸਿੰਘ ਸੋਨੂ, ਸਨ ਆਫ ਤਾਰਾ ਸਿੰਘ, ਵੀਰ ਦਾ ਪਿੰਡ ਹੈਗਾ ਜੀ ਸੈਦਪੁਰ ਖੇੜੀ, ਸੈਦ ਖੇੜੀ, ਰਾਜਪੁਰਾ ਤੇ ਜ਼ਿਲ੍ਹਾ ਪਟਿਆਲਾ ਪਿੰਡ। ਤੇ ਵੀਰ ਜਿਸ ਦਿਨ ਸਾਡੇ ਕੋਲ ਆਇਆ ਸੀ, ਉਸ ਦਿਨ ਦੀ ਵੀ ਤੁਸੀਂ ਤਸਵੀਰ ਦੇਖ ਰਹੇ ਹੋ, ਉਸ ਦਿਨ ਕੀ ਹਾਲਾਤ ਸੀ ਵੀਰ ਦੇ। ਧੰਨਵਾਦ ਆ ਭੈਣਾਂ ਦਾ, ਜਿਨ੍ਹਾਂ ਨੇ ਆਪਣਾ ਭੈਣ ਹੋਣ ਦਾ ਫਰਜ਼ ਨਹੀਂ, ਬਰਾਬਰ ਖੜ੍ਹ ਕੇ ਭਰਾ ਹੋਣ ਦਾ ਫਰਜ਼ ਵੀ ਨਿਭਾਇਆ। ਵੀਰਾ ਬਹੁਤ ਵਧੀਆ ਇਨਸਾਨ ਵੀ ਆ, ਬਹੁਤ ਸਿਆਣਾ ਵੀ ਆ, ਪੜ੍ਹਿਆ ਲਿਖਿਆ ਵੀ ਆ, ਪਰ ਸ਼ਰਾਬ ਆ ਨਾ ਜਿਹੜੀ, ਨਸ਼ਾ ਜਿਹੜਾ ਮੱਤ ਮਾਰ ਦਿੰਦਾ ਬੰਦੇ ਦੀ। ਤੇ ਬਾਈ ਦੇ ਨਾਲ ਵੀ ਇਹੀ ਕੁਛ ਹੋਇਆ, ਸ਼ਰਾਬ ਜ਼ਿਆਦਾ ਪੀਂਦਾ ਸੀ, ਨਸ਼ੇ ਨੇ ਮੱਤ ਮਾਰਤੀ, ਸੋਝੀ ਹੋਈ ਨਹੀਂ ਸੀ ਰਹੀ, ਲੱਤਾਂ ਗਲ ਗਈਆਂ, ਕੀੜੇ ਪੈ ਗਏ, ਦੋਨੇ ਪੈਰ ਐਡੇ ਐਡੇ ਸੁੱਜੇ ਪਏ ਸੀ ਜਿੱਦਣ ਲੈ ਕੇ ਆਈ ਇਹ ਭੈਣ। ਕੈਂਪ ਦੇ ਵਿੱਚ ਲੈ ਕੇ ਆਏ ਸੀ, ਅੱਜ 2 ਮਹੀਨੇ ਹੋ ਗਏ ਆ ਸੋ ਤਜਿੰਦਰ ਸਿੰਘ ਸੋਨੂ ਨੂੰ ਸਾਡੇ ਕੋਲ ਆਇਆਂ ਨੂੰ। ਤੇ ਹੁਣ ਇਹ ਵੀਰਾ ਬਿਲਕੁਲ ਠੀਕ ਆ। ਸੋਨੂੰ ਦਿਖਾਈ ਜ਼ਖਮ, ਦੇਖੋ ਬਿਲਕੁਲ ਕੋਈ ਜ਼ਖਮ ਨਹੀਂ, ਹੁਣ ਸਾਰਾ ਸੁੱਕ ਗਿਆ ਆ। ਮਾੜਾ ਜਿਹਾ ਖਰੀਂਡ ਆਇਆ ਹੋਇਆ ਵਾ ਪੈਰ ਤੇ। ਤੇ ਅੱਜ ਇਹ ਘਰੇ ਚੱਲਿਆ ਵੀਰ ਆਪਦੇ। ਅੱਜ ਤਜਿੰਦਰ ਸਿੰਘ ਸੋਨੂ ਆਪਣੀਆਂ ਭੈਣਾਂ ਦੇ ਨਾਲ ਆਪਣੇ ਘਰ ਜਾ ਰਿਹਾ। ਇਹ ਸਭ ਤੁਹਾਡੀਆਂ ਦੁਆਵਾਂ, ਅਰਦਾਸਾਂ ਤੇ ਅਸੀਸਾਂ ਸਦਕਾ, ਕਿਉਂਕਿ 2 ਮਹੀਨਿਆਂ ਦੇ ਵਿੱਚ ਕੋਈ ਚਮਤਕਾਰ ਨਹੀਂ ਹੋਇਆ। ਇਹ ਉਹਦੀ ਕਿਰਪਾ ਨਾਲ ਤੇ ਤੁਹਾਡੀਆਂ ਅਸੀਸਾਂ ਨਾਲ ਇਹ ਸਭ ਕੁਝ, ਇਹ ਵੀਰ ਅੱਜ ਆਪਣੇ ਪੈਰਾਂ ਤੇ ਖੜਾ ਹੋਇਆ। ਆਉਣ ਵਾਲੇ ਜੀਵਨ ਵਾਸਤੇ ਵੀ ਇਹਦੀ ਵਾਸਤੇ ਅਰਦਾਸ ਕਰਿਓ ਜੀ, ਜਨ ਕੀ ਅਰਦਾਸ ਬਿਰਥੀ ਨਾ ਜਾਵੇ, ਕਿਉਂਕਿ ਇਹ ਵੀਰ ਅੱਜ ਆਪਣੀ ਮਾਂ ਨੂੰ ਵੀ ਸੰਭਾਲ ਨਹੀਂ ਪਾ ਰਿਹਾ, ਬਿਮਾਰ ਮਾਂ ਨੂੰ ਭੈਣਾਂ ਸਾਂਭ ਰਹੀਆਂ, ਕਿਉਂਕਿ ਇਹ ਤਾਂ ਖੁਦ ਆਪਣੇ ਆਪ ਨੂੰ ਵੀ ਨਹੀਂ ਸੰਭਾਲ ਪਾ ਰਿਹਾ ਸੀ। ਬਸ ਸੱਚੇ ਪਾਤਸ਼ਾਹ ਕਿਰਪਾ ਕਰਨ, ਇਹਨੂੰ ਹਿੰਮਤ ਬਖਸ਼ਣ, ਇਹ ਜਾ ਕੇ ਆਪਣੀ ਮਾਂ ਦੀ ਸੇਵਾ ਕਰੇ, ਆਪਣੀ ਸੱਚੀ ਸੁੱਚੀ ਕਿਰਤ ਕਮਾਈ ਕਰੇ ਤੇ ਆਪਣੇ ਫਰਜ਼ ਪੂਰੇ ਕਰੇ।
waheguru ਸੱਚੇ ਪਾਤਸ਼ਾਹ ਨੇ ਜਿੰਨੀ ਕੁ ਸਾਡੀ ਡਿਊਟੀ ਲਾਈ ਸੀ, ਸਾਡੀ ਟੀਮ ਨੇ, ਮਨੁੱਖਤਾ ਦੀ ਸੇਵਾ ਪਰਿਵਾਰ ਨੇ, ਅਸੀਂ ਪੂਰਾ ਯਤਨ ਕੀਤਾ ਵੀ ਵੀਰ ਆਪਣੇ ਪੈਰਾਂ ਤੇ ਖੜਾ ਹੋ ਸਕੇ, ਜੋ ਅਸੀਂ ਕਰ ਸਕਦੇ ਸੀ। ਤੇ ਐਸੇ ਹਾਲਾਤ ਕਦੇ ਵੀ ਕਿਸੇ ਦੇ ਨਾ ਬਣਨ। ਸਾਡੀ ਬੇਨਤੀ ਆ ਵੀਰਾਂ ਨੂੰ, ਸਾਡਿਆਂ ਨੂੰ, ਖਾਸ ਕਰਕੇ ਜਿਹੜੇ ਭਰਾ ਸਾਡੇ ਸ਼ਰਾਬ ਪੀਂਦੇ ਆ, ਵੀ ਵੀਰੇ ਇਸ ਤੋਂ ਮਾੜੇ ਹਾਲਾਤ ਹੋਰ ਕੁਝ ਹੋ ਨਹੀਂ ਸਕਦੇ ਜਦੋਂ ਕਿਸੇ ਦੇ ਕੀੜੇ ਪੈ ਜਾਣ। ਤੇ ਸੋਨੀ ਵੀਰੇ ਦੇ ਕੀੜੇ ਪੈ ਗਏ ਪੈਰਾਂ 'ਚ, ਸਿਰਫ ਕਾਹਦੇ ਕਰਕੇ? ਸ਼ਰਾਬ ਕਰਕੇ। ਬਸ ਛੱਡ ਦੋ ਬਾਈ, ਇਹਨੇ ਜ਼ਿੰਦਗੀਆਂ ਖਰਾਬ ਕਰਤੀਆਂ, ਘਰ ਖਰਾਬ ਕਰਤੇ ਆ, ਇਹਨੇ ਖਾਨਦਾਨਾਂ ਦੇ ਖਾਨਦਾਨ ਖਤਮ ਕਰਤੇ ਆ। ਤੇ ਸੱਚੇ ਪਾਤਸ਼ਾਹ ਕਿਰਪਾ ਕਰੇ ਸੋਨੀ ਬਾਈ ਨੂੰ ਸਾਡੇ ਨੂੰ ਹੁਣ waheguru ਜੀ ਹਿੰਮਤ ਬਖਸ਼ਣ ਵੀ ਇਹ ਕਦੇ ਵੀ ਜ਼ਿੰਦਗੀ 'ਚ ਦੁਬਾਰਾ ਹੁਣ ਸ਼ਰਾਬ ਨਾ ਪੀਵੇ ਤੇ ਇਹ ਇੱਕ ਚੰਗਾ ਜੀਵਨ ਬਤੀਤ ਕਰੇ। waheguru ਕਿਰਪਾ ਕਰਨ ਮੇਰੇ ਭਰਾ ਤੇ। ਨਾ ਨਾ, ਮੇਰੇ ਪੈਰੀਂ ਹੱਥ ਨਹੀਂ ਲਾਉਣਾ, ਬਸ ਮਾਂ ਵਰਗੀ ਭੈਣ ਦੇ ਲਾ ਪੈਰੀਂ ਹੱਥ। ਇੱਕ ਸੋਨੂ ਨੂੰ ਬੂਟਾ ਲਿਆ ਕੇ ਦੇ ਔਲੇ ਦਾ ਵੀਰੇ, ਲਵਾਈਏ ਸੋਨੂ ਤੋਂ। ਤੇ ਅਸੀਂ ਇੱਕ ਰੁੱਖ ਲਗਾਓ ਭਵਿੱਖ ਬਚਾਓ ਦੇ ਨਾਅਰੇ ਦੇ ਹੇਠ ਰੁੱਖਾਂ ਦੀ ਸੇਵਾ ਕਰ ਰਹੇ ਹਾਂ ਤੇ ਉਹਦੇ ਤਹਿਤ ਅਸੀਂ ਅੱਜ ਇੱਕ ਸੋਨੂ ਵੀਰੇ ਨੂੰ ਵੀ, ਲੈ ਵੀ ਸੋਨੂ ਵੀਰੇ, ਔਲੇ ਦਾ ਬੂਟਾ ਇਹ ਬਾਈ, ਤੇ ਔਲੇ ਦਾ ਖਾਧਾ ਤੇ ਸਿਆਣੇ ਦਾ ਆਖਿਆ ਬਾਅਦ ਚ ਪਤਾ ਚੱਲਦਾ ਹੁੰਦਾ।
ਹਾਂਜੀ, ਸਹੀ ਹੈ।
ਠੀਕ ਆ, ਹੁਣ ਮੇਰਾ ਵੀਰ ਬਣ ਕੇ ਧਿਆਨ ਰੱਖੀ, ਸਿਆਣਿਆਂ ਨੇ ਜੋ ਕਹਿਣਾ ਸੀ ਕਹਿਤਾ, ਔਲਾ ਅਸੀਂ ਤੈਨੂੰ ਦੇਤਾ, ਹੁਣ ਤੂੰ ਦੇਖਣਾ ਵੀ ਕਿਵੇਂ ਕਰਨਾ।
ਬਿਲਕੁਲ ਜੀ ਬਾਈ ਜੀ। ਹਾਂਜੀ ਬਾਈ ਜੀ।
ਠੀਕ ਆ? ਠੀਕ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।